ਇਸ ਸਭ ਵਿਚਕਾਰ ਬੱਗਾ ਮਾਮਲੇ ਉੱਤੇ ਹਾਈ ਕੋਰਟ ਦਾ ਪੰਜਾਬ ਸਰਕਾਰ ਨੂੰ ਜਿਹੜਾ ਵੱਡਾ ਝਟਕਾ ਲੱਗਾ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਮੰਗ ਠੁਕਰਾਈ ਹੈ। ਦਰਅਸਲ ਬੱਗਾ ਨੂੰ ਹਰਿਆਣਾ ਵਿੱਚ ਹੀ ਰੱਖਣ ਦੀ ਜਿਹੜੀ ਮੰਗ ਰੱਖੀ ਗਈ ਸੀ ਤੇ ਇਸ ਸਭ ਵਿਚਕਾਰ ਦਿੱਲੀ ਪੁਲਿਸ ਦਾ ਤਰਕ ਇਹ ਸੀ ਕਿ ਅਸੀਂ ਕਿਸੇ ਪੁਲਿਸ ਮੁਲਾਜ਼ਮ ਨੂੰ ਡਿਟੇਨ ਨਹੀਂ ਕੀਤਾ। ਅੱਜ ਸ਼ਾਮ ਕਰੀਬ 5:30 ਵਜੇ ਦੇ ਤੱਕ ਹਲਫਨਾਮਾ ਦਾਇਰ ਹਰਿਆਣਾ ਸਰਕਾਰ ਨੂੰ ਕਰਨ ਦਾ ਸਮਾਂ ਦਿੱਤਾ ਗਿਆ ਸੀ। ਹੁਣ ਕੱਲ ਇਸ ਪੂਰੇ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਹੋਣ ਜਾ ਰਹੀ ਹੈ। ਕੱਲ ਪੰਜਾਬ ਪੁਲਿਸ ਬੱਗਾ ਨੂੰ ਮੁੜ ਹਿਰਾਸਤ ਵਿੱਚ ਲੈਣ ਦੀ ਮੰਗ ਕਰ ਸਕਦੀ ਹੈ। ਸਾਡੇ ਵੱਲੋਂ ਦਰਜ FIR ਬਿਲਕੁਲ ਸਹੀ ਹੈ, ਏਜੀ ਅਨਮੋਲ ਰਤਨ ਸਿੱਧੂ ਵੀ ਕਹਿੰਦੇ ਹੋਏ ਨਜ਼ਰ ਆਏ। ਗ੍ਰਿਫਤਾਰੀ ਤੋਂ ਪਹਿਲਾਂ ਦਿੱਲੀ ਪੁਲਿਸ ਨੂੰ ਸੂਚਿਤ ਵੀ ਕਰ ਦਿੱਤਾ ਗਿਆ ਸੀ, ਇਹ ਵੀ ਏਜੀ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ। ਹਾਲਾਂਕਿ ਕਰੀਬ-ਕਰੀਬ 1 ਘੰਟੇ ਤੋਂ ਵੱਧ ਸਮੇਂ ਤੱਕ ਇਹ ਸੁਣਵਾਈ ਹੋਈ। ਉਸ ਤੋਂ ਬਾਅਦ ਏਜੀ ਖੁਦ ਮੀਡੀਆ ਦੇ ਨਾਲ ਰੂਬਰੂ ਹੋਏ। ਇਸ ਦੌਰਾਨ ਬੱਗਾ ਮਾਮਲੇ ਉੱਤੇ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਦਿੱਤਾ ਗਿਆ। ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਮੰਗ ਠੁਕਰਾਈ ਹੈ। ਬੱਗਾ ਨੂੰ ਹਰਿਆਣਾ ਵਿੱਚ ਹੀ ਰੱਖਣ ਦੀ ਮੰਗ ਠੁਕਰਾਈ।
FIR register ਹੋਈ ਹੈ। ਐਸ ਨੇ ਇੱਥੇ ਕੁਐਸ਼ਨਿੰਗ ਪਟੀਸ਼ਨ ਵੀ ਪਾਈ ਅਕਿਊਜ਼ਡ ਨੇ, ਜਿਹੜੀ ਕਿ ਕੁਐਸ਼ਨਿੰਗ ਪਟੀਸ਼ਨ ਦੇ ਵਿੱਚ ਕੋਈ ਸਟੇ ਨਹੀਂ ਹੋਇਆ, ਨਾ ਹੀ ਇਹਨੇ ਐਂਟੀਸਪੇਟਰੀ ਬੇਲ ਪਾਈ ਵੀ ਹੈ। ਅਸੀਂ ਇਹਨੂੰ ਪ੍ਰੋਪਰ ਨੋਟਿਸ ਦਿੱਤੇ ਹੈ ਟੂ ਜੁਆਇਨ ਦੀ ਇਨਵੈਸਟੀਗੇਸ਼ਨ। ਪੰਜ ਵਾਰੀ ਸਾਡੇ ਬੁਲਾਉਣ ਦੇ ਬਾਵਜੂਦ ਵੀ ਇਹ ਨਹੀਂ ਆਇਆ। Ultimately we have to follow the procedure. Team also went to the Janakpuri police station also. The DSPR is still Kuljinder Singh. Kuljinder Singh is still sitting there along with his team, and our advocates are also sitting there in the police station itself for giving the intimation from the morning. They have not recorded the intimation. ਇਹ ਬਹੁਤ ਧੱਕਾ ਦਿੱਲੀ ਪੁਲਿਸ ਨੇ ਕੀਤਾ ਹੈ ਤੇ ਸਾਈਮਲਟੇਨੀਅਸਲੀ ਜਿਹੜੀ ਸਾਡੀ ਟੀਮ ਸੀ, ਬੜੇ ਆਰਾਮ ਨਾਲ ਇੱਕ ਬੜੇ ਚੰਗੇ ਤੇ ਸੁਚੱਜੇ ਢੰਗ ਦੇ ਨਾਲ ਉਹਨੂੰ ਅਰੈਸਟ ਕੀਤੀ ਹੈ। ਹਰ ਇੱਕ ਚੀਜ਼ ਸਾਡੇ ਕੋਲ ਵੀਡੀਓਗ੍ਰਾਫ ਹੈ। ਪੁਲਿਸ ਸਟੇਸ਼ਨ ਦਾ ਐਪੀਸੋਡ ਵੀ ਸਾਡੇ ਕੋਲ ਵੀਡੀਓਗ੍ਰਾਫ ਹੈ। ਉੱਥੋਂ ਦੇ ਉਹਦੇ ਘਰ ਦਾ ਵੀ, ਮਿਸਟਰ Tajinder Singh Bagga ਦਾ ਅਰੈਸਟ ਦਾ ਵੀਡੀਓ ਸਟਾਪ ਹੈ। ਕਿਸੇ ਨੇ ਕੋਈ ਧੱਕਾ ਨਹੀਂ ਕੀਤਾ, ਸਾਡੇ ਕਿਸੇ ਮੈਨ ਇਨ ਯੂਨੀਫਾਰਮ ਨੇ ਕੋਈ ਕਿਸੇ ਜ਼ਿਆਦਤੀ ਨਹੀਂ ਕੀਤੀ। ਬੜੇ ਪ੍ਰੋਪਰ ਤਰੀਕੇ ਨਾਲ ਅਸੀਂ ਲੈ ਕੇ ਆ ਰਹੇ ਹਾਂ। ਰਸਤੇ ਦੇ ਵਿੱਚ ਹਰਿਆਣਾ police in connivance with the Delhi police, ਜਿਸ ਤਰੀਕੇ ਫਿਲਮੀ ਜਾਂ ਸਟੰਟਬਾਜ਼ੀ ਦੇ ਨਾਲ ਉਹਨੂੰ, ਸਾਡੀ ਟੀਮ ਨੂੰ ਉੱਥੇ ਰੋਕਿਆ ਗਿਆ।
3 SS, 3 SP, 1 IG।
ਤਿੰਨ ਐਸਪੀ, ਇੱਕ ਆਈਜੀ, ਸਾਰੀ ਟੀਮ ਨੂੰ ਲੈ ਕੇ ਉੱਥੇ ਪਿਪਲੀ ਦੇ ਪੁਲਿਸ ਸਟੇਸ਼ਨ ਤੇ ਲੈ ਕੇ ਗਏ ਅਲੋਂਗ ਵਿਦ the accused ਸਦਰ ਕੁਰੂਕਸ਼ੇਤਰ।
अब सदर कुरुक्षेत्र।
ਉਦੋਂ ਬਾਅਦ ਸਾਡੇ ਕੋਲੇ ਹੋਰ ਕੋਈ ਇਲਾਜ ਨਹੀਂ ਸੀ except to touch the door of the Honourable High Court. We touch the door of the Honourable High Court. Immediately ਸਾਡੀ ਹੈਬੀਅਸ ਕਾਰਪਸ ਲੱਗੀ ਇਸ ਚੀਜ਼ ਨੂੰ ਲੈ ਕੇ ਤੇ ਸਾਡੇ ਜੱਜ ਸਾਹਿਬ ਜਿਹੜੇ, ਉਹਨਾਂ ਨੇ ਬੜੀ ਜਸਟੀਸੀਏਬਲ ਦੇ ਤਰੀਕੇ ਨਾਲ ਇਹ ਗੱਲ ਨੂੰ ਐਪਰੀਸ਼ੀਏਟ ਕੀਤਾ ਵੀ ਦੇਖੋ, ਅਕਿਊਜ਼ਡ ਸਾਡਾ ਹੈ, FIR ਅਸੀਂ ਰਜਿਸਟਰ ਹੋਈ ਹੈ। ਅਸੀਂ ਜਦੋਂ ਉਹਨੂੰ ਪ੍ਰੋਡਿਊਸ ਕਰਨਾ ਹੈ, ਆਪਣੇ ਆਪ ਕੋਰਟ ਅਗਲਾ ਆਰਡਰ ਪਾਸ ਕਰੇਗੀ, ਵਾਟਐਵਰ it is. ਪਰ ਸਾਨੂੰ ਡਿਟੇਨ ਕਰਨਾ, ਸਾਡੇ ਆਫੀਸ਼ੀਅਲਸ ਨੂੰ ਡਿਟੇਨ ਕਰਨਾ। ਉਸ ਤੋਂ ਬਾਅਦ ਦਿੱਲੀ ਪੁਲਿਸ ਆਈ, ਦਿੱਲੀ ਪੁਲਿਸ ਉਹਨੂੰ ਸਾਡੀ ਲੀਗਲ ਕਸਟਡੀ ਤੋਂ ਛੁਡਾ ਕੇ ਲੈ ਕੇ ਗਈ ਥਾਣੇ ਕੇ ਅੰਦਰ ਸੇ।
थाने के अंदर से।
ਕੱਲ ਸੁਣਵਾਈ ਹੈ। ਉਹ ਸਰਚ ਵਾਰੰਟ ਅਸੀਂ ਦਿੱਲੀ ਦੇ ਆਪਦੀ ਜਿਹੜੀ ਲੀਗਲ ਟੀਮ ਆ, ਉਹਨੂੰ ਕਵਾਂਗੇ ਇਮੀਡੀਏਟਲੀ ਕੋਰਟ ਦੇ ਵਿੱਚ ਜਾ ਕੇ ਦੱਸਣਗੇ ਵੀ ਇਹ ਸਰਚ ਵਾਰੰਟ, ਇੱਕ ਮਿੰਟ, ਸਰਚ ਵਾਰੰਟ ਇਹ ਇਨਫਰਕਚੁਅਸ ਹੋ ਚੁੱਕਿਆ ਤੇ ਇਸ ਕਰਕੇ ਸਾਡੀ ਕਸਟਡੀ ਸਾਨੂੰ ਵਾਪਸ ਦਿੱਤੀ ਜਾਵੇ।
ਪੰਜਾਬ ਪੁਲਿਸ
ਕੋਰਟ ਨੇ ਇਹ ਗੱਲ ਕਹੀ ਹੈ ਕਿ ਜੋ ਜੋ ਗੱਲਾਂ ਤੁਸੀਂ ਜ਼ਬਾਨੀ ਸਾਨੂੰ ਦੱਸੀਆਂ ਨੇ, ਉਹ ਸਾਰੀ ਇੱਕ ਇਨ ਰਾਈਟਿੰਗ ਲਿਖ ਕੇ ਭੇਜ ਦਿਓ ਤਾਂ ਕਿ ਕੋਰਟ ਆਪਣਾ ਆਰਡਰ ਪਾਸ ਕਰ ਸਕੇ। ਔਰ ਕੱਲ ਸਵੇਰੇ 9 ਵਜੇ ਇਸ ਕੇਸ, ਕੱਲ ਸਵੇਰੇ ਕਚਹਿਰੀ ਦੇ ਖੁੱਲ੍ਹਣ ਤੋਂ ਬਾਅਦ ਇਸ ਕੇਸ ਦੀ ਸੁਣਵਾਈ ਹੋਏਗੀ। ਅਸੀਂ ਉਹਨਾਂ ਨੂੰ ਦੱਸਤਾ ਹੈ ਕਿ ਦਿੱਲੀ ਪੁਲਿਸ ਨੇ ਸ਼੍ਰੀ ਬੱਗਾ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਦਿੱਲੀ ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ, ਕੋਈ ਕਿਸੇ ਕਿਸਮ ਦੀ ਗੱਲ ਨਹੀਂ ਕੀਤੀ, ਕੋਈ ਸਾਨੂੰ ਇਨਫੋਰਮ ਨਹੀਂ ਕੀਤਾ। ਸਾਡੇ ਕੋਲ ਤੇ ਉਹਨਾਂ ਦੇ ਪਿਤਾ ਜੀ ਨੇ ਇੱਕ ਜੋ FIR lodge ਕੀਤਾ ਕਿ ਮੇਰੇ ਬੱਚੇ ਨੂੰ ਕੁਝ ਲੋਕ ਆ ਕੇ ਕਿਡਨੈਪ ਕਰਕੇ ਲੈ ਗਏ ਨੇ। ਉਸ ਤੋਂ ਬਾਅਦ ਅਸੀਂ ਕੋਰਟ ਤੋਂ ਸਰਚ ਵਾਰੰਟ ਲਿੱਤਾ। ਸਰਚ ਵਾਰੰਟ ਲੈਣ ਤੋਂ ਬਾਅਦ ਉਹਨੂੰ ਫਲੈਸ਼ ਕੀਤਾ ਔਰ ਪੀਪਲੀ ਦੇ ਕੋਲ ਕੁਝ ਬੰਦੇ ਸ਼੍ਰੀ ਬੱਗਾ ਨੂੰ ਲੈ ਕੇ ਜਾ ਰਹੇ ਸੀ। ਸਰਚ ਵਾਰੰਟ ਦਿਖਾਇਆ ਗਿਆ ਔਰ ਸਰਚ ਵਾਰੰਟ ਦੀ ਐਗਜ਼ੀਕਿਊਸ਼ਨ ਤੋਂ ਬਾਅਦ ਉਸ ਬੰਦੇ ਦੀ ਕਸਟਡੀ ਲੈ ਕੇ ਦਿੱਲੀ ਪੁਲਿਸ ਦਿੱਲੀ ਵੱਲ ਚਲੀ ਗਈ ਹੈ ਔਰ ਕਾਨੂੰਨ ਦੇ ਅਨੁਸਾਰ ਜਿਸ ਕੋਰਟ 'ਚ ਵੀ ਪੇਸ਼ ਕਰਨਾ, ਉੱਥੇ ਪੇਸ਼ ਕੀਤਾ ਜਾਏਗਾ।
ਠੀਕ ਹੈ, ਔਰ ਅੱਜ ਕਾਫੀ ਜ਼ਿਆਦਾ ਲੰਬੀ ਚੌੜੀ ਡੀਟੇਲ ਦੇ ਵਿੱਚ ਹੀਅਰਿੰਗ ਹੋਈ ਹੈ ਔਰ ਤੁਸੀਂ ਹੁਣ ਐਫੀਡੇਵਿਟ ਫਾਈਲ ਕਰਨਾ ਕਿ ਪੰਜਾਬ ਪੁਲਿਸ ਦਾ ਕੋਈ ਵੀ ਅਫੀਸ਼ੀਅਲ ਦਿੱਲੀ ਪੁਲਿਸ ਨੇ ਨਾ ਤੇ ਡੀਟੇਨ ਕੀਤਾ, ਨਾ ਅਰੈਸਟ ਕੀਤਾ।
ਹਾਂ, ਮੈਂ ਸਾਫ਼ ਤੌਰ ਤੇ ਕਿਹਾ ਕਿ ਮੇਰੀ ਜਾਣਕਾਰੀ ਦੇ ਮੁਤਾਬਕ ਦਿੱਲੀ ਪੁਲਿਸ ਨੇ ਕਿਸੇ ਵੀ ਪੰਜਾਬ ਪੁਲਿਸ ਦੇ ਅਫਸਰ ਨੂੰ ਡਿਟੇਨ ਨਹੀਂ ਕੀਤਾ, ਕਿਸੇ ਨੂੰ ਕਸਟਡੀ 'ਚ ਨਹੀਂ ਲਿੱਤਾ। ਇਹ ਜਿਹੜੀ ਗੱਲ ਕਹਿ ਰਹੇ ਨੇ, ਗਲਤ ਕਹਿ ਰਹੇ ਨੇ। ਸ਼ਾਇਦ ਕੁਝ ਅਫਸਰ ਆਪਣੀ ਮਰਜ਼ੀ ਨਾਲ ਉੱਥੇ ਬੈਠੇ ਹੋਣ। ਅਸੀਂ ਕਿਸੇ ਵੀ ਪੁਲਿਸ ਅਫਸਰ ਨੂੰ ਦਿੱਲੀ ਪੁਲਿਸ ਨੇ ਅਰੈਸਟ ਨਹੀਂ ਕੀਤਾ, ਡਿਟੇਨ ਨਹੀਂ ਕੀਤਾ।
ਜਿਸ ਤਰ੍ਹਾਂ ਦੇ ਵਿੱਚ ਪੰਜਾਬ ਪੁਲਿਸ ਨੇ ਇਹ ਨਵਾਂ ਦੌਰ ਸ਼ੁਰੂ ਕੀਤਾ ਹੈ ਪੰਜਾਬ ਦੀ ਪੋਲਿਟਿਕਸ 'ਚ, ਉਹਦਾ ਸਭ ਤੋਂ ਬੜਾ ਐਗਜ਼ਾਮਪਲ ਅੱਜ ਮਾਰਨਿੰਗ 'ਚ ਪਤਾ ਲੱਗਿਆ। ਕੱਲ ਜਦ ਪਟੀਸ਼ਨ ਸੁਣੀ ਜਾਣੀ ਸੀ ਕਿ ਜੱਜ ਸਾਹਿਬ ਛੁੱਟੀ ਤੇ ਚਲੇ ਗਏ ਔਰ with the consent of both the parties ਇਹ ਮੰਗਲਵਾਰ ਨੂੰ ਹੋ ਗਿਆ। ਇਹ 8:30 ਵਜੇ ਮਾਰਨਿੰਗ ਦੇ ਵਿੱਚ ਪਲੇਨ ਕਲੋਥਸ 'ਚ ਜਿਹੜਾ ਹਰਿਆਣਾ ਪੁਲਿਸ ਨੇ ਵੀ ਜੋ ਨਾਕਾ ਲਗਾਇਆ, ਕੋਰਟ 'ਚ ਉਹਨਾਂ ਨੇ ਇਨਫੋਰਮ ਕੀਤਾ ਕਿ ਜਿਹੜੀ ਪਹਿਲੀ ਗੱਡੀ ਰੋਕੀ ਗਈ, ਉਸ 'ਚ ਪਲੇਨ ਕਲੋਥਸ ਪੁਲਿਸ ਵਾਲੇ ਸੀਗੇ। ਉਹਨਾਂ ਨੇ ਬਿਨਾਂ ਪ੍ਰੋਸੀਜਰ ਫਾਲੋ ਕੀਤੇ ਕਿ ਪਹਿਲਾਂ ਕੰਸਰਨ ਥਾਣੇ ਤੇ ਜਾ ਕੇ ਐਂਟਰੀ ਕਰਨੀ ਚਾਹੀਦੀ ਸੀ, ਉਸ ਤੋਂ ਬਾਅਦ ਉਹਨਾਂ ਨੇ ਧੱਕਾ ਮੁੱਕੀ ਕਰਕੇ ਜੋ FIR ਦਰਜ ਕਰਾਈ ਉਹਨਾਂ ਦੇ ਫਾਦਰ 'ਚ, ਉਹ ਬੜਾ ਕਲੀਅਰ ਲਿਖਿਆ ਹੋਇਆ ਹੈ, ਉਹਨਾਂ ਨੂੰ ਉੱਥੋਂ ਦੀ ਚੱਕ ਕੇ ਲੈ ਗਏ। ਜਦ ਉਹ FIR ਦਰਜ ਉਹਨਾਂ ਦੇ ਫਾਦਰ ਨੇ ਕਰਾਈ ਕਿ ਇਸ ਤਰ੍ਹਾਂ ਇਸ ਤਰ੍ਹਾਂ ਚਾਰ ਬੰਦੇ ਗਏ, ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕੌਣ ਸੀ ਪੰਜਾਬ ਪੁਲਿਸ ਦੇ। ਉਹਨਾਂ ਨੇ FIR ਦੇ ਬੇਸਿਸ ਤੇ ਜਦ ਹਰਿਆਣਾ ਪੁਲਿਸ ਨੂੰ ਫਲੈਸ਼ ਹੋਈ ਹੈ ਤਾਂ ਟ੍ਰੈਫਿਕ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਡਿਟੇਨ ਕੀਤਾ। ਅੱਜ ਜਿਹੜੀ ਸਟੇਟਮੈਂਟ ਸਟੇਟ ਆਫ ਹਰਿਆਣਾ ਨੇ ਕੋਰਟ 'ਚ ਦਿੱਤੀ ਹੈ on behalf of the SP, ਉਹ 'ਚ ਬੜਾ ਕਲੀਅਰਲੀ ਲਿਖਿਆ ਕਿ ਫਰਸਟ ਕਾਰ ਦੇ ਵਿੱਚ ਪਲੇਨ ਕਲੋਥ ਪੁਲਿਸ ਵਾਲੇ ਬੈਠੇ ਸੀ। ਅਗਰ ਉਹ ਇੰਨੇ ਇਮਾਨਦਾਰ ਸੀਗੇ ਕਿ ਉਹ ਉਹਨਾਂ ਨੂੰ ਪ੍ਰੋਪਰਲੀ ਡਿਟੇਨ ਕਰਨ ਆਏ ਸੀ, ਤਾਂ ਉਹ ਆਪਣੀ ਵਰਦੀ 'ਚ ਕਿਉਂ ਨਹੀਂ ਗਏ? ਨੰਬਰ 1, ਐਨੇ ਕੋਈ ਟੈਰਰਿਸਟ ਆਦਮੀ ਸੀਗਾ ਜਿਹੜਾ ਉਹਨੂੰ ਅਰੈਸਟ ਕਰਨ ਜਾ ਰਹੇ ਸੀਗੇ? ਇੱਕ ਟਵੀਟ ਦਾ ਮਾਮਲਾ ਸੀਗਾ, ਹਾਈ ਕੋਰਟ ਦੇਖ ਰਹੀ ਸੀ ਔਰ ਜੱਜ ਸਾਹਿਬ ਦੀ ਛੁੱਟੀ ਦਾ ਫਾਇਦਾ ਉਠਾ ਕੇ ਉਹਨਾਂ ਨੇ ਇੱਕ ਇਹੋ ਜਿਹੇ ਬੰਦੇ ਨੂੰ ਸਵੇਰੇ 8:30 ਇਸ ਤਰ੍ਹਾਂ ਉਠਾਉਣ ਦੀ ਕੋਸ਼ਿਸ਼ ਕੀਤੀ ਜਿਵੇਂ ਪੰਜਾਬ ਪੁਲਿਸ ਕੋਲ ਹੋਰ ਕੋਈ ਕੰਮ ਹੀ ਨਹੀਂ ਹੈ।
ਔਰ ਵਿਦਆਊਟ ਐਂਟਰਿੰਗ ਡੀਡੀਆਰ ਜਦ ਉਹ ਡਿਟੇਨ ਹੋਏ ਤਾਂ ਇਨ ਦਾ ਮੀਨਵਾਈਲ ਦਿੱਲੀ ਪੁਲਿਸ ਨੇ ਆਪਣੇ ਵਾਰੰਟ ਸ਼ੁਰੂ ਕੀਤੇ ਹੈ। ਉਸ ਦੇ ਬੇਸਿਸ ਤੇ ਪੰਜਾਬ ਪੁਲਿਸ ਉੱਥੋਂ ਦੀ ਵਾਪਸ ਚਲੇ ਗਈ ਹੈ। ਇਹ ਸਟੇਟ ਆਫ ਪੰਜਾਬ ਨੇ without any authority State of Punjab ਪਿੱਛੋਂ ਹੈਬੀਅਸ ਕਾਰਪਸ ਬਣਾਈ ਗਈ in respect of those people ਔਰ ਇਹ ਡਰਾਮਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਨੇ ਕੋਈ proper procedure, custody totally illegal ਹੈ। It is like a kidnapping of the person. ਔਰ ਜਿਵੇਂ ਇਸ ਤੋਂ ਇਲਾਵਾ ਕੋਈ ਪੰਜਾਬ ਪੁਲਿਸ ਕੋਲ ਕੰਮ ਨਹੀਂ, ਸਾਰੀ ਟੀਮਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਉੱਤੇ ਬੈਠੀ ਹੈ, 50 50 ਬੰਦੇ ਬਿਠਾ ਰੱਖੇ ਹੈ, ਮੌਕੇ ਦੀ ਤਲਾਸ਼ ਕਰਦੇ ਹੈ ਕਿ ਅੱਜ ਕਿਸੇ ਨੇ ਟਵੀਟ ਕੀਤਾ, ਅੱਜ ਹੀ ਪਰਚਾ ਦਰਜ ਕਰਾ ਕੇ। This is a example of their high handedness.